ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਦੀ ਗੱਲ ਹੈ, ਇੱਕ ਰਾਜੇ ਦੇ ਘਰ ਵਿੱਚ ਪੁੱਤਰ ਨਹੀਂ ਸੀ ਹੋ ਰਿਹਾ। ਉਹਨੇ ਬੜੇ ਥਾਵਾਂ ਤੋਂ ਉਪਾਅ ਕਰਾ ਕੇ ਵੇਖੇ, ਬੜੇ ਉਹਨੇ ਜੋਤਸ਼ੀਆਂ ਨੂੰ ਪੁੱਛਿਆ, ਬੜੇ ਥਾਵਾਂ ਤੇ ਗਿਆ। ਆਖਰਕਾਰ ਕਿਸੇ ਨੇ ਉਹਨੂੰ ਕਿਹਾ, ਕਿਸੇ ਦੱਸਣ ਵਾਲੇ ਨੇ ਕਿਹਾ, ਕਹਿਣ ਲੱਗਾ ਵੀ ਤੁਹਾਡੇ ਘਰ ਵਿੱਚ ਪੁੱਤਰ ਹੋ ਸਕਦਾ ਹੈ, ਪਹਿਲਾਂ ਕਿਸੇ ਇੱਕ ਬੱਚੇ ਦੀ, ਇੱਕ ਪੁੱਤਰ ਦੀ ਬਲੀ ਦੇਣੀ ਪੈਣੀ ਹੈ। ਰਾਜਾ ਕਹਿਣ ਲੱਗਾ ਵੀ ਠੀਕ ਹੈ, ਇੱਦਾਂ ਕਰੋ, ਮੂੰਹ ਮੰਗਿਆ ਧਨ ਦੇ ਦਿਓ, ਪਤਾ ਕਰੋ ਕਿ ਐਸਾ ਕੌਣ ਹੈ ਜਿਹੜਾ ਆਪਣਾ ਪੁੱਤਰ ਮੈਨੂੰ ਦੇ ਸਕਦਾ, ਮੈਂ ਉਹਦੀ ਬਲੀ ਦੇ ਕੇ ਜਿਹੜਾ ਆਪਣੇ ਘਰ ਦੇ ਵਿੱਚ ਪੁੱਤਰ ਪੈਦਾ ਕਰ ਲਵਾਂ, ਮੇਰਾ ਰਾਜ ਭਾਗ ਸੰਭਾਲ ਲਏਗਾ। ਢੰਡੋਰਾ ਪਟਾਉਣਾ ਸ਼ੁਰੂ ਕਰ ਦਿੱਤਾ। ਐਸਾ ਕੋਈ ਵੀ ਨਹੀਂ ਸੀ ਹੈਗਾ ਜਿਹੜਾ ਆਪਣੇ ਪੁੱਤਰ ਨੂੰ ਮਰਨ ਦੇ ਲਈ ਤੋਰ ਦੇਵੇ। ਬੜੇ ਯਤਨ ਕੀਤੇ, ਆਖਰਕਾਰ ਇੱਕ ਸੱਜਣ ਲੱਭ ਗਿਆ। ਉਹਦੇ ਘਰ ਵਿੱਚ ਤਿੰਨ ਚਾਰ ਪੁੱਤਰ ਸਨ। ਇੱਕ ਛੋਟਾ ਪੁੱਤਰ ਉਹਦਾ ਚੁੱਪ ਕੀਤਾ ਜਿਹਾ ਸੀ, ਜ਼ਿਆਦਾ ਕਰ ਰੱਬ ਨੂੰ ਮੰਨਣ ਵਾਲਾ ਸੀ। ਉਹਨੇ ਸੋਚਿਆ ਵੀ ਚਲੋ ਇਸ ਨੂੰ ਭੇਜ ਦਿੰਦੇ ਹਾਂ, ਇਹ ਕਿਹੜਾ ਅੱਗੇ ਕੋਈ ਕੰਮ ਕਰਦਾ, ਚੁੱਪ ਜੇ ਬੈਠਾ ਰਹਿੰਦਾ, ਰੱਬ ਦਾ ਭਗਤੀ ਹੈ, ਮਰ ਜੂ ਤਾਂ ਕਿਹੜਾ ਘਾਟਾ ਪੈਣ ਲੱਗਿਆ। ਉਹਨੂੰ ਭੇਜ ਦਿੱਤਾ ਹੈ ਤੇ ਰਾਜਾ ਲੈ ਕੇ ਚਲਾ ਗਿਆ। ਬਲੀ ਦਾ ਦਿਨ ਆਇਆ ਤੇ ਉਹਨੇ ਮਾਰਨ ਤੋਂ ਪਹਿਲਾਂ ਇੱਕ ਪ੍ਰਸ਼ਨ ਪੁੱਛਿਆ ਵੀ ਤੁਹਾਡੀ ਆਖਰੀ ਇੱਛਾ ਕੀ? ਉਹ ਮੁੰਡਾ ਕਹਿਣ ਲੱਗਾ, ਮੇਰੀ ਆਖਰੀ ਇੱਛਾ ਮੈਂ ਇਸ਼ਨਾਨ ਕਰਨਾ ਹੈ। ਰਾਜੇ ਦੇ ਮਹਿਲਾਂ ਦੇ ਪਿੱਛੋਂ ਦੀ ਇੱਕ ਨਦੀ ਵਗਦੀ ਸੀ। ਉਹ ਬੱਚਾ ਉੱਥੇ ਇਸ਼ਨਾਨ ਕਰਨ ਗਿਆ। ਉਹਨੇ ਚਾਰ ਢੇਰੀਆਂ ਪਾ ਲਈਆਂ। ਪਹਿਲੀ ਢੇਰੀ ਪਾ ਕਰਕੇ ਉਹਦੇ ਦੁਆਲੇ ਦੀ ਗੇੜਾ ਦੇ ਕੇ ਨਮਸਕਾਰ ਕਰਕੇ ਢਾਹ ਦਿੱਤੀ। ਇੱਦਾਂ ਦੂਜੀ, ਤੀਜੀ, ਤਿੰਨ ਢੇਰੀਆਂ ਢਾਹ ਤੇ ਚੌਥੀ ਨਹੀਂ ਢਾਈ। ਕਹਿਣ ਲੱਗਾ ਵੀ ਚਲੋ ਮੈਨੂੰ ਮਾਰ ਦਿਓ। ਲੇਕਿਨ ਜਦੋਂ ਰਾਜੇ ਕੋਲ ਆਏ, ਰਾਜਾ ਕਹਿੰਦਾ ਵੀ ਐਂ ਦੱਸੋ ਵੀ ਤੁਸੀਂ ਉੱਥੇ ਕੀ ਕੀਤਾ ਸੀ? ਢੇਰੀਆਂ ਬਣਾਈਆਂ, ਤਿੰਨ ਢਾਹ ਦਿੱਤੀਆਂ, ਇੱਕ ਰੱਖ ਲਈ, ਕਾਰਨ ਕੀ ਹੈ? ਉਹ ਬੱਚਾ ਕਹਿਣ ਲੱਗਾ, ਤੁਹਾਨੂੰ ਇਹਦੇ ਨਾਲ ਕੋਈ ਮਤਲਬ ਨਹੀਂ, ਤੁਸੀਂ ਆਪਣਾ ਕੰਮ ਕਰੋ, ਮੈਂ ਆਪਣਾ ਕੰਮ ਕਰ ਦਿੱਤਾ। ਤੁਸੀਂ ਮੇਰੀ ਬਲੀ ਦੇ ਦਿਓ, ਜੇ ਤੁਹਾਡੇ ਘਰ 'ਚ ਪੁੱਤਰ ਹੁੰਦਾ, ਇਦੋਂ ਵਧੀਆ ਕੀ ਹੈ? ਤੁਸੀਂ ਮੇਰੇ ਤੋਂ ਪੁੱਛ ਕੇ ਕੀ ਲੈਣਾ, ਮੈਂ ਨਹੀਂ ਦੱਸਾਂਗਾ। ਰਾਜੇ ਨੇ ਬੜੇ ਪ੍ਰੇਮ ਦੇ ਨਾਲ ਬੇਨਤੀ ਰੂਪ ਵਿੱਚ ਕਿਹਾ ਤੇ ਉਹ ਬੱਚਾ ਕਹਿਣ ਲੱਗਾ, ਉਹ ਮੈਂ ਇਸ ਕਰਕੇ ਬਣਾਈਆਂ, ਪਹਿਲੀ ਢੇਰੀ ਮੈਂ ਮਾਂ ਪਿਓ ਦੀ ਬਣਾਈ ਕਿ ਮਾਂ ਪਿਓ ਬੱਚੇ ਦੇ ਰੱਖਿਅਕ ਹੁੰਦੇ ਆ। ਜਿਸ ਮਾਂ ਪਿਓ ਨੇ ਮੈਨੂੰ ਮਰਨ ਲਈ ਤੋਰ ਦਿੱਤਾ, ਫਿਰ ਮੈਂ ਇਸੇ ਮਾਂ ਪਿਓ ਤੋਂ ਕੀ ਕਰਾਉਣਾ? ਦੂਸਰੀ ਢੇਰੀ ਮੈਂ ਰਾਜੇ ਦੀ ਬਣਾ ਕੇ ਢਾਈ। ਰਾਜੇ ਰੱਖਿਅਕ ਹੁੰਦੇ ਆ, ਪਰ ਤੂੰ ਮੈਨੂੰ ਮਾਰਨਾ ਚਾਹੁੰਦਾ, ਫਿਰ ਮੈਂ ਤੇਰੇ ਤੋਂ ਵੀ ਕੀ ਕਰਾਉਣਾ?
ਤੀਸਰੀ ਢੇਰੀ ਮੈਂ ਉਸ ਇਸ਼ਟ ਦੀ ਬਣਾਈ ਜਿਹਦੇ ਅੱਗੇ ਤੁਸੀਂ ਮੈਨੂੰ ਬਲੀ ਦੇਣਾ ਚਾਹੁੰਦੇ ਹੋ, ਜਿਸ ਨੂੰ ਤੁਸੀਂ ਮੰਨਦੇ ਹੋ। ਉਹ ਰੱਖਿਅਕ ਹੁੰਦੇ ਆ, ਪਰ ਉਹ ਤੇ ਬਲੀ ਮੰਗਦੇ ਆ। ਮੈਂ ਐਸੇ ਫਿਰ ਧਰਮ ਰੱਖਿਅਕ ਤੋਂ ਕੀ ਲੈਣਾ, ਜਾਂ ਮੈਂ ਐਸੇ ਕਿਸੇ ਦੇਵੀ ਦੇਵਤੇ ਤੋਂ ਕੀ ਲੈਣਾ, ਪੀਰਾਂ ਤੋਂ ਕੀ ਲੈਣਾ, ਜਿਹੜੇ ਬਲੀ ਮੰਗਦੇ ਹੋਣ, ਕਿਸੇ ਦੇ ਪੁੱਤਰ ਹੀ ਮਾਰਦੇ ਹੋਣ। ਚੌਥੀ ਢੇਰੀ ਮੈਂ ਅਕਾਲ ਪੁਰਖ ਦੀ ਬਣਾਈ ਵੀ ਵਾਹਿਗੁਰੂ ਕਦੇ ਗਲਤ ਕਰਦੇ ਨਹੀਂ, ਜੋ ਉਹ ਕਰੇਗਾ ਠੀਕ ਕਰੇਗਾ। ਸੁਣ ਕੇ ਰਾਜਾ ਬੜਾ ਪ੍ਰਸੰਨ ਹੋਇਆ। ਉਹਨੇ ਬੱਚੇ ਨੂੰ ਘੁੱਟ ਕੇ ਜੱਫੀ ਵਿੱਚ ਲਿਆ। ਉਹ ਕਹਿਣ ਲੱਗਾ, ਤੁਹਾਨੂੰ ਮਾਰਨ ਤੋਂ ਬਾਅਦ ਪਤਾ ਨਹੀਂ ਮੇਰੇ ਬੱਚਾ ਹੋਵੇ ਜਾਂ ਨਾ ਹੋਵੇ, ਤੁਹਾਡੀ ਬਲੀ ਦੇਣ ਤੋਂ ਬਾਅਦ ਕੀ ਪਤਾ ਮੇਰੇ ਪੁੱਤਰ ਹੋਏਗਾ ਜਾਂ ਨਹੀਂ ਹੋਏਗਾ। ਮੈਂ ਤੁਹਾਡੇ ਵਰਗਾ ਲਾਇਕ ਸਿਆਣਾ ਬੱਚਾ ਗਵਾਉਣਾ ਨਹੀਂ ਚਾਹੁੰਦਾ। ਅੱਜ ਤੋਂ ਬਾਅਦ ਤੂੰ ਮੇਰਾ ਪੁੱਤਰ ਹੈ ਤੇ ਮੈਂ ਤੇਰਾ ਪਿਤਾ ਹਾਂ। ਉਹਨੂੰ ਰਾਜ ਭਾਗ ਦਾ ਵਾਰਸ ਬਣਾ ਦਿੱਤਾ। ਸੋ ਇਸ ਕਰਕੇ ਭਾਈ ਇੱਦਾਂ ਦੇ ਪੁੱਛਿਆਂ ਵਾਲੇ, ਇੱਦਾਂ ਦੇ ਪੀਰਾਂ ਫਕੀਰਾਂ ਜਿਹੜੇ ਬਲੀਆਂ ਮੰਗਦੇ ਆ, ਇਹਨਾਂ ਦੇ ਲੜ ਨਾ ਲੱਗੋ। ਅਕਾਲ ਪੁਰਖ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਆਪਣੇ ਜੀਵਨ ਨੂੰ ਸਫਲ ਬਣਾਓ ਜੀ। ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।